ਕੱਲ ਆਪਰੇਸ਼ਨ ਹੋਇਆ ਜੀ, ਹਲੇ ਬੋਲਣ ਤਾਂ ਨਹੀਂ ਲੱਗੇ ਜੀ।
ਮੇਰੇ ਨਾਲ ਨੇ ਜੀ ਅਮਨਜੋਤ ਮੈਮ, ਅਵਤਾਰ ਸਿੰਘ ਚਮਕ ਹੋਰਾਂ ਦੇ ਵਾਈਫ। ਇਹਨਾਂ ਦੇ ਹਸਬੈਂਡ ਜਿਹੜੇ ਆ pgi ਦੇ ਟਰੋਮਾ ਸੈਂਟਰ 'ਚ admit ਹੈ।
ਸਰਕਾਰ ਚਾਹੀਦੀ ਹੈ। ਜੋ ਹੋਇਆ ਤਾਂ ਬਹੁਤ ਮਾੜਾ ਹੈ।
ਕਿ ਮਾਂ-ਬਾਪ ਹਮੇਸ਼ਾ ਬੱਚਿਆਂ ਲਈ ਸਭ ਕੁਝ ਕਰਦੇ ਆ, ਤਾਂ ਅਖੀਰਲੇ ਟਾਈਮ ਬੱਚਿਆਂ ਦਾ ਵੀ ਫਰਜ਼ ਹੈ।
ਹਾਂਜੀ ਹਾਂਜੀ। ਤੇ ਹੋਰ ਵੀ ਭੈਣ ਭਾਈਆਂ ਨੂੰ ਬੇਨਤੀ ਕਰਦੀ ਹਾਂ, ਵੱਧ ਤੋਂ ਵੱਧ ਜਿੰਨਾ ਤਿਲ ਫੁੱਲ ਦੇ ਸਕਦੇ ਹੋ ਸਾਨੂੰ ਸਹਾਇਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਪਹੁੰਚਿਆ ਹੋਇਆ ਜੀ ਬਈ ਅਵਤਾਰ ਸਿੰਘ ਚਮਕ ਜੀ ਹੋਰਾਂ ਦੇ ਕੋਲੇ। ਉਹ ਕੁਛ ਕੁ ਦਿਨਾਂ ਤੋਂ ਠੀਕ ਨਹੀਂ ਸੀਗੇ ਤੇ pgi ਦੇ ਵਿੱਚ admit ਹੈ, ਤੇ ਮੈਂ ਤੁਹਾਨੂੰ ਉਹਨਾਂ ਦੇ ਨਾਲ ਵੀ ਮੁਲਾਕਾਤ ਕਰਾਉਣਾ ਕਿ ਉਹਨਾਂ ਦੀ ਤਬੀਅਤ ਕਿਵੇਂ ਆ, ਤੇ ਮੈਂ ਉਹਨਾਂ ਦੇ ਪਤਨੀ ਨਾਲ ਵੀ ਮਿਲਾਉਣਾ ਤੁਹਾਨੂੰ। ਤੇ ਆਓ ਆਪਾਂ ਮਿਲਦੇ ਹਾਂ ਜੀ ਉਹਨਾਂ ਦੇ ਵਾਈਫ। ਹਾਂਜੀ, ਦੱਸਿਓ ਬੀਬਾ ਜੀ ਵੀ ਬਾਈ ਜੀ ਕਿਵੇਂ ਆ, ਕੀ ਹਾਲਾਤ ਹੈ ਤੇ ਕੀ?
ਸਤਿ ਸ਼੍ਰੀ ਅਕਾਲ ਜੀ। ਕੱਲ ਆਪਰੇਸ਼ਨ ਹੋਇਆ ਜੀ, ਹਲੇ ਬੋਲਣ ਤਾਂ ਨਹੀਂ ਲੱਗੇ ਜੀ, ਤੇ ਛੁੱਟੀ ਦਾ ਪਤਾ ਨਹੀਂ ਕਦੋਂ ਦੇਣਗੇ। ਕੱਲ ਹੀ ਆਪਰੇਸ਼ਨ ਹੋਇਆ
ਅੱਛਾ ਜੀ,
ਤੇ ਬੋਲਣ ਨਹੀਂ ਹਲੇ ਲੱਗੇਗੇ।
ਠੀਕ ਹੈ,
ਤੇ ਆਪਣੇ ਸਰੋਤਿਆਂ ਨੂੰ ਮੈਂ ਬੇਨਤੀ ਬੇਨਤੀ ਕਰਦੀ ਹਾਂ ਵੱਧ ਤੋਂ ਵੱਧ ਹੈਲਪ ਕਰਾਉਣ।
ਠੀਕ ਹੈ ਜੀ। ਤੁਸੀਂ ਆਪਦਾ ਨੰਬਰ ਦੇ ਦਿਓ ਜੀ।
ਤੇ ਮੇਰਾ ਨੰਬਰ ਆ ਉਨਾਨਵੇਂ ਛੇ ਸੌ ਅੱਸੀ ਚੁਹੱਤਰ ਤਿੰਨ ਸੌ ਪੈਂਤੀ।
ਠੀਕ ਹੈ ਜੀ। ਇਹਦੇ ਤੇ ਕਿਵੇਂ ਪੈਸੇ ਪਾਉਣ ਜੀ, ਗੂਗਲ ਪੇ ਕਰ ਦੇਣ?
ਗੂਗਲ ਪੇ ਕਰ ਦਿਓ ਜੀ ਜਾਂ ਫੋਨ ਪੇ ਕਰ ਦਿਓ ਜੀ।
ਹਾਂ, ਠੀਕ,
ਹਾਂਜੀ, ਇੱਥੇ ਮੇਰਾ ਬੇਟਾ ਤੇ ਮੇਰੀ ਨੂੰਹ ਆ ਗਈ ਇੱਥੇ ਸਾਡੇ ਨਾਲ, ਤੇ ਮੈਂ, ਅਸੀਂ ਤਿੰਨ ਜਣੇ ਹੈਗੇ pgi ਦੇ ਵਿੱਚ ਜੀ।
ਹਾਂਜੀ, ਠੀਕ ਹੈ। ਚਲੋ ਉਹ ਤਾਂ ਫਰਜ਼ ਬਣਦਾ ਜੀ ਬੱਚਿਆਂ ਦਾ, ਨੂੰਹ ਦਾ, ਆਪਣਾ ਤਾਂ ਧਰਮ ਹੈ ਜੀ ਇਹਨਾਂ ਦੀ।
ਹਾਂਜੀ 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 ਹਾਂਜੀ
ਪਤਨੀ ਲਈ ਤਾਂ ਇੱਕ ਪਰਮੇਸ਼ਵਰ ਦਾ ਹੀ ਰੂਪ ਹੁੰਦਾ ਹੈ ਜੀ ਪਤੀ।
ਹਾਂਜੀ, ਸਹੀ, ਠੀਕ ਹੈ ਜੀ।
ਤੇ ਬੜਾ ਇਸ ਗੱਲ ਦੀ ਤਾਂ ਸਾਨੂੰ ਮਾਣ ਹੈ ਜੀ ਕਿ ਤੁਸੀਂ ਔਖੇ ਵੇਲੇ ਆਪਦੇ ਆਪਦਾ ਧਰਮ ਨਿਭਾ ਰਹੇ ਹੋ।
ਹਾਂਜੀ
ਇੱਕ ਚੰਗੀ ਗੱਲ ਵੀ ਹੈ ਜੀ, ਤੇ ਸਾਨੂੰ ਸਭ ਨੂੰ ਇਹ ਸਿੱਖਣਾ ਵੀ ਚਾਹੀਦਾ ਕਿ ਮਾਂ-ਬਾਪ ਹਮੇਸ਼ਾ ਬੱਚਿਆਂ ਲਈ ਸਭ ਕੁਝ ਕਰਦੇ ਆ, ਤਾਂ ਅਖੀਰਲੇ ਟਾਈਮ ਬੱਚਿਆਂ ਦਾ ਵੀ ਫਰਜ਼ ਹੈ ਤੇ ਪਤਨੀ ਦਾ ਤਾਂ ਚਲੋ ਜਿਵੇਂ ਕਹਿੰਦੇ ਆ ਵੀ।
ਹਾਂਜੀ ਠੀਕ। ਹਾਂਜੀ ਹਾਂਜੀ। ਨਹੀਂ, ਅਸੀਂ ਉਦੋਂ ਚੱਕ ਲਿਆ ਸੀ ਜਦੋਂ ਸਾਨੂੰ ਕਾਲ ਆ ਗਈ ਸੀਗੀ ਵੀ ਉਹ ਬੋਲਦੇ ਨਹੀਂ ਹੈਗੇ।
ਅੱਛਾ, ਹੂੰ,
ਫਿਰ ਏਮਜ ਦੇ ਵਿੱਚ ਅਸੀਂ ਦਾਖਲ ਕਰਾਇਆ।
ਬਠਿੰਡੇ, ਅੱਛਾ,
ਹਾਂਜੀ, ਸਾਰੀ ਰਾਤ ਉੱਥੇ ਸਮਝ ਲੈ ਤਬੀਅਤ ਇਹਨਾਂ ਦੀ ਠੀਕ ਹੀ ਨਹੀਂ ਸੀਗੀ, ਗੁੰਮ ਸੁੰਮ ਸੀਗੇ, ਸਾਹ ਕੋਈ ਕੋਈ ਜੀ ਆਉਂਦਾ ਸੀਗਾ।
ਹੂੰ, ਅੱਛਾ, ਠੀਕ,
ਉਹਨਾਂ ਨੇ ਰੈਫਰ ਕਰਤਾ ਇੱਥੇ pgi ਨੂੰ, ਫਿਰ ਇੱਥੇ ਲੈ ਆਏ ਅਸੀਂ।
ਅੱਛਾ,
ਕੱਲ੍ਹ ਆਪਰੇਸ਼ਨ ਹੋਇਆ ਜੀ ਉਹਨਾਂ ਦਾ।
ਅੱਛਾ,
ਹਾਂਜੀ, ਉਹ ਅੱਗੇ ਨਾਲ ਤਾਂ ਠੀਕ ਨੇ, ਵੈਸੇ ਬੋਲਣ ਨਹੀਂ ਲੱਗੇ ਜੀ।
ਠੀਕ ਹੈ। ਕਦੋਂ ਤੱਕ
ਮੈਂ ਬੇਨਤੀ ਕਰਦੀ ਹਾਂ ਸਰੋਤਿਆਂ ਨੂੰ ਤੇ ਹੋਰ ਵੀ ਭੈਣ ਭਾਈਆਂ ਨੂੰ ਬੇਨਤੀ ਕਰਦੀ ਹਾਂ, ਵੱਧ ਤੋਂ ਵੱਧ ਜਿੰਨਾ ਤਿਲ ਫੁੱਲ ਦੇ ਸਕਦੇ ਹੋ ਸਾਨੂੰ ਸਹਾਇਤਾ।
ਕਹਿ ਰਹੇ ਸੀਗੇ ਜੀ ਪੰਜਾਬੀਆਂ ਦਾ ਤਾਂ ਬਹੁਤ ਵੱਡਾ ਦਿਲ ਹੈ ਜੀ, ਤੇ ਅੱਜ ਤੱਕ ਤਾਂ ਕਿਤੇ ਜਿਵੇਂ ਕਹਿੰਦੇ ਆ, ਪੰਜਾਬ ਵੀ ਇੱਕ ਸਭ ਵਾਹਿਦ ਸੂਬਾ ਹੈ ਜਿੱਥੇ ਕਦੇ ਵੀ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਆਈ।
ਹਾਂਜੀ।
ਢਿੱਲਾ ਮੱਠਾ ਆ।
ਤੇ ਜਿਹਨੇ ਪੁਲਿਸ ਪ੍ਰਸ਼ਾਸਨ ਨੂੰ ਚਾਹੀਦੀ ਹੈ, ਮਦਦ ਕਰਨੀ ਚਾਹੀਦੀ ਹੈ। ਜੋ ਹੋਇਆ ਤਾਂ ਬਹੁਤ ਮਾੜਾ ਹੈ।
ਹਾਂਜੀ, ਉਹ ਬਹੁਤ ਵਧੀਆ ਤਰੀਕੇ ਨਾਲ ਨਹੀਂ ਬੋਲ ਪਾਉਂਦੇ, ਪਰ ਸਰੋਤਿਆਂ ਨੂੰ ਉਹਨਾਂ ਦੀ ਫਤਿਹ ਕਬੂਲ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰੇ ਨਾਲ ਨੇ ਜੀ ਅਮਨਜੋਤ ਮੈਮ, ਅਵਤਾਰ ਸਿੰਘ ਚਮਕ ਹੋਰਾਂ ਦੇ ਵਾਈਫ, ਤੇ ਇਹਨਾਂ ਦੇ ਹਸਬੈਂਡ ਜਿਹੜੇ ਆ pgi ਦੇ ਟਰੋਮਾ ਸੈਂਟਰ 'ਚ admit ਹੈ, ਗੇਟ ਨੰਬਰ ਇੱਕ। ਤੇ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਉਹ ਪੰਜਾਬੀ ਦੇ ਬਹੁਤ ਜਿਹੜੇ ਹੈ ਫੇਮਸ ਸਿੰਗਰ ਰਹੇ ਹੈ, ਤੇ ਸਾਡਾ ਅੱਜ ਧਰਮ ਬਣਦਾ ਹੈ ਕਿ ਉਹਨਾਂ ਦੀ ਔਖੀ ਘੜੀ ਦੇ ਵਿੱਚ ਜੋ ਵੀ ਅਸੀਂ ਤਿਲ ਫੁੱਲ ਉਹਨਾਂ ਦੀ ਮਦਦ ਕਰ ਸਕੀਏ, ਕਿਉਂਕਿ ਪੰਜਾਬ ਹਮੇਸ਼ਾ ਪੂਰੀ ਦੁਨੀਆ ਦੇ ਵਿੱਚ ਆਪਦੀ ਫਰਾਕ ਦਿਲੀ ਲਈ, ਸੇਵਾ ਭਾਵਨਾ ਲਈ ਜਾਣਿਆ ਜਾਂਦਾ ਹੈ। ਕਿਸੇ ਦਾ ਬੱਚਾ ਵੀ ਕੋਈ ਬਿਮਾਰ ਜਾਂ ਕੋਈ ਬੰਦਾ ਬਿਮਾਰ ਹੋਵੇ ਤਾਂ ਅਸੀਂ ਪਿੰਡ ਵਾਲੇ ਹਮੇਸ਼ਾ ਅੱਗੇ ਆਉਂਦੇ ਹਾਂ। ਤਾਂ ਇਹਨਾਂ ਦਾ ਜਿਹੜਾ ਪਰਿਵਾਰ ਹੈ ਉਹ ਤਾਂ ਪੂਰੀ ਦੁਨੀਆ ਦੇ ਵਿੱਚ ਹੈ ਜੀ। ਜਿਹੜੇ ਪੰਜਾਬੀ ਅਸੀਂ ਲੋਕ ਹੈ, ਜਿਹੜੇ ਅਸੀਂ ਉਹਨਾਂ ਨੂੰ ਪਿਆਰ ਕਰਦੇ ਹਾਂ, ਸਤਿਕਾਰ ਕਰਦੇ ਹਾਂ। ਮੈਂ ਇਸ ਕਰਕੇ ਨਹੀਂ ਕਹਿ ਰਿਹਾ ਕਿ ਉਹ ਸਿੰਗਰ ਹੈ ਤੇ ਆਪਾਂ ਮਦਦ ਕਰਨੀ ਹੈ। ਮੈਂ ਇਸ ਕਰਕੇ ਕਹਿ ਰਿਹਾ ਕਿ ਇੱਕ ਇਨਸਾਨੀਅਤ ਨਾਤੇ ਸਾਡਾ ਫਰਜ਼ ਬਣਦਾ ਹੈ, ਉਹ ਕੋਈ ਵੀ ਇਨਸਾਨ ਹੋ ਸਕਦਾ ਹੈ। ਸੋ ਉਹਨਾਂ ਦੇ ਪਤਨੀ ਹੈ ਜੀ, ਧਰਮ ਪਤਨੀ। ਮੈਂ ਵੀ ਅੱਜ ਜੋ ਮੇਰੇ ਤੋਂ ਤਿਲਫੁਲ ਹੋਇਆ ਮੈਂ ਕਰਕੇ ਚੱਲਿਆ। ਇਹ ਕਹਿਣ ਵਾਲੀ ਗੱਲ ਨਹੀਂ, ਇਹ ਮੇਰੇ ਵਾਸਤੇ ਵੀ ਇੱਕ ਮਾੜੀ ਗੱਲ ਹੈ ਕਿ ਮੈਂ ਅਗਰ ਇਹ ਸ਼ਬਦ ਕਹਿ ਰਿਹਾ ਤਾਂ ਇਹ ਸਿਰਫ ਮੇਰਾ ਦੱਸਣ ਦਾ ਮਕਸਦ ਇਹੀ ਹੈ ਕਿ ਚਲੋ ਜੋ ਇੱਕ ਕਿਸੇ ਵਕਤ ਕਿਸੇ ਤੇ ਥੋੜਾ ਔਖਾ ਚੱਲਦਾ ਤਾਂ ਸਾਡਾ ਫਰਜ਼ ਬਣਦਾ ਕਿ ਅਸੀਂ, ਕਿਉਂਕਿ ਪੰਜਾਬ ਇੱਕ ਇਦਾਂ ਦਾ ਸੂਬਾ ਹੈ ਜਿਹੜਾ ਪੂਰੀ ਦੁਨੀਆ ਦੇ ਵਿੱਚ ਆਪਣੀ ਸੇਵਾ ਲਈ ਜਾਣਿਆ ਜਾਂਦਾ। ਤੇ ਤੁਸੀਂ ਮੈਮ ਕੁਝ ਕਹਿਣਾ ਚਾਹੁੰਦੇ ਹੋ ਜੀ?
ਹਾਂਜੀ, ਬੇਨਤੀ ਕਰਦੀ ਹਾਂ ਮੈਂ ਸਰੋਤਿਆਂ ਨੂੰ ਤੇ ਹੋਰ ਜੋ ਵੀ ਭੈਣ ਭਾਈ ਸਾਡੀ ਹੈਲਪ ਕਰਾ ਸਕਦੇ ਆ, ਤਿਲ ਫੁੱਲ ਜਿੰਨਾ ਵੀ ਦੇ ਸਕਦੇ ਆ ਅੱਗੇ, ਕਹਿੰਦੇ ਬੂੰਦ ਬੂੰਦ ਨਾਲ ਘੜਾ ਭਰ ਜਾਂਦਾ ਗਾ, ਜਿੰਨਾ ਵੀ ਕਰ ਸਕਦੇ ਹੋ ਉਹਨਾਂ ਤੁਸੀਂ ਜ਼ਰੂਰ ਕਰੋ ਜੀ। ਹੋਰ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਬਸ ਮੈਂ ਇਹੀ ਮੈਸੇਜ ਪਹੁੰਚਾਉਣਾ ਚਾਹੁੰਦਾ ਸੀ ਜੀ, ਮੇਰਾ ਮਕਸਦ ਇਹੀ ਹੈ। ਤਾਂ ਇਹ ਜਿਹੜਾ ਵੀਡੀਓ ਹੈ ਜੀ, ਇਹ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਸਾਰੇ ਲੋਕਾਂ ਤੱਕ ਪਹੁੰਚ ਜੇ। ਤੇ ਕੋਈ ਆਪਣਾ ਇੱਥੇ ਵਿਊ ਲੈਣਾ ਮਕਸਦ ਨਹੀਂ ਹੈ, ਸਿਰਫ ਉਹਨਾਂ ਦੀ ਸੇਵਾ ਕਰਨਾ ਹੀ ਫਰਜ਼ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।